ਆਪਾਂ ਥੋੜਾ ਮਤਲਬ ਕਿ ਪ੍ਰੈਸ ਨੋਟ ਆਇਆ ਜਿਹੜਾ, ਉਹਦੇ ਤੇ ਗੱਲ ਕਰ ਲਈਏ।
ਜੀ ਜੀ ਜੀ,
ਵੱਡੀ ਖਬਰ ਹੈ ਅੱਜ ਦੇ ਦਿਨ ਦੀ।
ਬਿਲਕੁਲ, ਜ਼ਰੂਰ ਜ਼ਰੂਰ ਜ਼ਰੂਰ।
ਵੱਡੇ ਐਲਾਨ ਹੋ ਗਏ ਆ। Sukhbir Singh Badal ਨੂੰ ਜੋ ਉਹਨਾਂ ਨੇ ਸਿੰਘ ਸਾਹਿਬਾਨ ਵੱਲੋਂ ਸਵਾਲ ਕੀਤੇ ਗਏ ਤਾਂ ਹਿੱਸੇਦਾਰੀ ਕਬੂਲ ਕਰ ਲਈ। ਮੰਗਲਵਾਰ ਯਾਨੀ ਤਿੰਨ ਦਸੰਬਰ ਵੀਹ ਸੌ ਚੌਵੀ ਤੋਂ ਇੱਕ ਤੇ ਕਿ ਉਹ ਪਖਾਨੇ ਵਗੈਰਾ ਜਿਹੜੇ ਆ ਉਹ ਸਾਫ਼ ਕਰਨਗੇ, ਕੀਰਤਨ ਜੋ ਸਰਵਣ ਕਰਨ ਦਾ ਜਾਂ ਬਰਤਨਾਂ ਦੀ ਸੇਵਾ ਦਾ ਉਹ ਹੁਕਮ ਹੋ ਗਿਆ।
ਜੀ,
ਫਿਰ ਗਲ ਦੇ ਵਿੱਚ ਤਖਤੀ ਪਾਈ ਜਾਏਗੀ।
ਹੂੰ।
ਫਿਰ ਨਾਲੇ ਕਿਹਾ ਗਿਆ ਕਿ Sukhbir Singh Badal ਦੀ ਕਿਉਂਕਿ ਲੱਤ 'ਚ ਫ੍ਰੈਕਚਰ ਹੋਇਆ ਹੈ, Sukhbir Singh Badal ਦਰਬਾਰ ਸਾਹਿਬ ਦੇ ਬਾਹਰ ਘੰਟਾ ਘਰ ਕੋਲ ਦਰਸ਼ਨੀ ਡਿਉਢੀ ਦੇ ਪਾਸ ਆ ਗਿਆ ਨਾ ਕਿ ਸੇਵਾਦਾਰਾਂ ਦਾ ਜਿਹੜਾ ਉਹ ਪੋਸ਼ਾਕਾ ਹੁੰਦਾ ਹੈ ਉਹ ਪਹਿਨ ਕੇ ਡਿਊਟੀ ਦੌਰਾਨ ਹੱਥ ਵਿੱਚ ਬਰਛਾ ਫੜ ਕੇ ਆਪਣੀ ਵੀਲ ਚੇਅਰ ਤੇ ਬੈਠਣਗੇ।
ਜੀ, ਹੂੰ।
ਇਸ ਦੌਰਾਨ ਵਿਸ਼ੇਸ਼ ਤੌਰ ਤੇ ਉਹਨਾਂ ਦੇ ਗਲ 'ਚ ਇੱਕ ਤਖਤੀ ਲਮਕਾਈ ਜਾਏਗੀ। ਉਹ ਬਰਤਨ ਸਾਫ਼ ਕਰਨ ਤੇ ਕੀਰਤਨ ਸਰਵਣ ਕਰਨ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਵੀ ਕਰਨਗੇ। ਦੋ ਦਿਨ ਦੀ ਸੇਵਾ ਦਰਬਾਰ ਸਾਹਿਬ ਵਿੱਚ ਕਰਨ ਉਪਰੰਤ ਉਹ ਅਗਲੇ ਦੋ ਦੋ ਦਿਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ, ਸ੍ਰੀ ਮੁਕਤਸਰ ਸਾਹਿਬ ਆ ਗਿਆ, ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੇਵਾ ਕਰਕੇ ਆਪਣੀ ਤਨਖਾਹ ਪੂਰੀ ਕਰ ਲੈਣਗੇ।
ਜੀ, ਹੂੰ ਹੂੰ, ਜੀ,
ਠੀਕ ਹੈ ਜੀ। ਬਰਛਾ ਫੜ ਕੇ ਬੈਠਣ ਦਾ ਸਮਾਂ ਇਹਨਾਂ ਦਾ ਜਿਹੜਾ ਹੈ ਉਹ ਇੱਥੇ ਨੌ ਤੋਂ ਦਸ ਵਜੇ ਤੱਕ ਦਾ ਨਿਸ਼ਚਿਤ ਕੀਤਾ। ਯਾਨੀ Sukhbir Singh Badal ਨੂੰ ਜਿਹੜੀ ਧਾਰਮਿਕ ਤੌਰ ਤੇ ਸਜ਼ਾ ਲਾਈ ਗਈ ਹੈ
ਹੂੰ,
ਉਹਦੇ ਵਿੱਚ Sukhbir Singh Badal ਵਾਸਤੇ ਰਾਹਤ ਦੀ ਗੱਲ ਤੇ ਆਈਓ ਆ ਕਿ ਕੋਈ ਪੋਲੀਟੀਕਲੀ ਮਤਲਬ ਕਿ ਉਹਨਾਂ ਤੇ ਪਾਬੰਦੀ ਨਹੀਂ ਹੈ।
ਜੀ ਹੂੰ ਹੂੰ ਹੂੰ
ਪਰੰਤੂ ਸਾਹਿਬ ਜੋ ਮੇਰੇ ਖਿਆਲ ਦੇ ਨਾਲ ਆਦੇਸ਼ ਹੋਏ ਨੇ, ਬੜੇ ਸਖਤ ਆਦੇਸ਼ ਨੇ।
ਜੀ,
ਜੇ ਆਪਾਂ ਉਸ ਨੂੰ ਛੱਡ ਦਈਏ ਧਾਰਮਿਕ ਪੱਖ ਤੋਂ ਕਿ ਗਲ 'ਚ ਤਖਤੀ,
ਧਾਰਮਿਕ ਪੱਖ ਤੋਂ ਦੇਖੀਏ ਤਾਂ ਜੀ,
ਗਲ ਦੇ ਵਿੱਚ ਤਖਤੀ, ਵੀਲ ਚੇਅਰ ਤੇ ਤੁਹਾਨੂੰ ਉੱਥੇ ਬਿਠਾਇਆ ਜਾਏਗਾ ਤੇ ਤੁਸੀਂ ਇੱਕ ਪਬਲਿਕ ਫਿਗਰ ਹੋ, ਵੈਲ ਨੋਨ, ਹਰ ਇੱਕ ਬੰਦਾ ਜਾਣਦਾ ਤੁਹਾਨੂੰ।
ਹੂੰ, ਹੂੰ,
ਮੇਰੇ ਖਿਆਲ ਦੇ ਨਾਲ ਇਹ ਸਮਾਜਿਕ ਪੱਖ ਤੋਂ ਜਦੋਂ ਆਪਾਂ ਦੇਖਦੇ ਹਾਂ, ਧਾਰਮਿਕ ਪੱਖ ਤੋਂ, ਕਿਉਂਕਿ ਇਹ ਮੰਨਣਾ ਪੈਂਦਾ, ਇਹ ਹੈ ਵੀ ਸਿੱਖੀਜ਼ਮ ਦੇ ਵਿੱਚ ਕਹਿ ਲਓ ਕਿ ਇੱਕ ਨਿਆਰਾ ਕਨਸੈਪਟ ਹੈ ਕਿ ਕਿਸੇ ਨੂੰ ਵੀ ਤਨਖਾਹ ਭੁਗਤਣ ਉਪਰੰਤ ਫਿਰ ਉਹਨੂੰ ਸ਼ਾਮਲ ਕੀਤਾ ਜਾਂਦਾ, ਮਤਲਬ ਕਿ ਕਨਸੈਪਟ ਹੈ ਬਹੁਤ।
ਜੀ, ਹੂੰ, ਜੀ ਜੀ ਜੀ, ਹੂੰ, ਜੀ।
ਮੇਰੇ ਖਿਆਲ ਦੇ ਨਾਲ ਘੱਟ ਧਰਮਾਂ 'ਚ ਇੱਦਾਂ ਦਾ ਕੋਈ ਕਨਸੈਪਟ ਹੋਏਗਾ। ਤਾਂ ਕਹਿਣ ਦਾ ਮਤਲਬ ਇਹ ਆ ਕਿ ਪਰ ਸੋਸ਼ਲੀ ਜਿਹੜਾ ਬੰਦਾ ਬਹੁਤ ਜ਼ਿਆਦਾ ਜਾਣਿਆ ਪਛਾਣਿਆ, ਉਹਦੇ ਵਾਸਤੇ ਜਿਹੜਾ ਐਡਾ ਵੱਡਾ ਬਿਜ਼ਨਸਮੈਨ ਠਾਠ ਬਾਠ 'ਚ ਜੰਮਿਆ ਪਲਿਆ, ਤੇ ਉਹਦੇ ਵਾਸਤੇ ਕਹਿ ਲਓ ਕਿ ਇਸ ਵੇਲੇ ਜਿਹੜੀ ਧਾਰਮਿਕ ਤੌਰ ਤੇ ਸਜ਼ਾ ਲਾਈ ਗਈ ਆ ਕਾਫੀ ਵੱਡੀ ਆ।
ਹੂੰ। ਬਿਲਕੁਲ। ਠਾਠ ਬਾਠ ਜਿਸ ਦਾ ਬਹੁਤ ਹੋਵੇ ਜਿਸ ਦਾ ਜੀ।
ਪਰ ਇਹਨਾਂ ਵਾਸਤੇ ਰਾਹਤ ਦੀ ਗੱਲ, ਮੈਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ ਕੁਝ ਮੀਟਿੰਗਾਂ ਵਗੈਰਾ ਹੋ ਰਹੀਆਂ, ਕੁਝ ਮੀਟਿੰਗਾਂ ਦੇ ਵਿੱਚ ਇਸ ਤਰ੍ਹਾਂ ਮਤਲਬ ਕਿ ਗੱਲਬਾਤ ਦਾ ਜਿਹੜਾ ਹੈ ਨਾ ਉਹ ਦੌਰ ਚੱਲਿਆ ਕਿ ਜਿੱਦਾਂ ਕਹਿ ਲਓ ਕਿ ਫੈਸਲਾ ਜਿਹੜਾ ਉਹ ਵੀ ਸਖਤ ਬਣ ਜਾਵੇ ਤੇ Sukhbir Singh Badal ਵੀ।
ਜੀ। ਹੂੰ। ਜੀ ਜੀ।
ਕੁੱਲ ਮਿਲਾ ਕੇ ਇਸ ਤਰ੍ਹਾਂ ਦਾ ਜਿਹੜਾ, ਹਾਲਾਂਕਿ ਜ਼ਿਆਦਾ ਆਪਾਂ ਕਿੰਤੂ ਪਰੰਤੂ ਤੇ ਨਹੀਂ ਕਰਦੇ, ਪਰ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕੁਝ ਮੀਟਿੰਗਾਂ ਦੀ ਸਾਡੇ ਤੱਕ ਜਾਣਕਾਰੀ ਸੀਗੀ, ਇਵਨ that Sukhbir Singh Badal ਜਿਵੇਂ ਦਿੱਲੀ ਰਵਾਨਾ ਹੋਏ ਸੀਗੇ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਜੁੜਦੀਆਂ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ। ਜੀ ਜੀ। ਜੁੜਦੀਆਂ ਨੇ, ਬਿਲਕੁਲ ਬਿਲਕੁਲ।
ਜੀ,
ਤੁਸੀਂ ਦੱਸਿਆ ਸੀਗਾ, ਬਲਰਾਮ ਜੀ ਕਹਿੰਦੇ ਸੁਰਜੀਤ ਸਿੰਘ ਬਰਾ- ਬਰਨਾਲਾ ਦੇ ਗਲ ਵਿੱਚ ਵੀ ਤਖਤੀ ਪਾਉਣ ਦੀ ਸਜ਼ਾ ਸੁਣਾਈ ਗਈ ਸੀ।
ਤਖਤੀ ਪਾਈ ਗਈ ਸੀ, ਪਾਈ ਗਈ ਸੀ ਜੀ।
ਬਿਲਕੁਲ ਬਿਲਕੁਲ ਜੀ। ਅ, ਹੁਕਮ ਸਿਰ ਮੱਥੇ ਪ੍ਰਵਾਨ ਕਰਨਾ ਚਾਹੀਦਾ ਹਰ ਸਿੱਖ ਨੂੰ ਤੇ ਜੀ ਬਿਲਕੁਲ ਹੁਕਮ ਖੈਰ ਉਹਨਾਂ ਨੇ ਪ੍ਰਵਾਨ ਕੀਤਾ ਹੈ ਤੇ
ਤਾਂ ਬਈ ਹੋਰ ਕੋਈ ਚਾਰਾ ਵੀ ਹੈ ਨਹੀਂ।
ਹੂੰ।
ਤੇ ਇਹ ਤੇ ਸਗੋਂ ਹੁਣ ਮੇਰੇ ਖਿਆਲ ਦੇ ਨਾਲ ਬਈ ਗੱਲ ਇਹ ਆ ਕਿ ਕਿਤੇ ਨਾ ਕਿਤੇ Sukhbir Singh Badal ਵਾਸਤੇ ਗਾਂਹ ਵਾਸਤੇ ਸੌਖਾ ਹੀ ਆ, ਸੌਖਾ ਹੋ ਜਾਏਗਾ, ਠੀਕ ਹੈ ਨਾ ਜੀ, ਕਿਉਂਕਿ ਲੋਕਾਂ 'ਚ ਵੜਨ ਜੋਗੇ ਹੋ ਜਾਣਗੇ।
ਹੂੰ। ਜੀ।
ਕੈਡਰ ਜਿਹੜਾ ਇਹਨਾਂ ਦਾ ਉਹ ਪੁਨਰ ਸਰਜੀਤੀ ਦੇ ਦੌਰ 'ਚ ਦਾਖਲ ਹੋ ਸਕਦਾ ਜੇ ਮਤਲਬ ਕਿ ਸਹੀ ਢੰਗ ਨਾਲ ਕੰਮ ਕਰਨ।
ਦਾਖਲ ਹੋ ਸਕਦਾ, ਬਿਲਕੁਲ। ਜੀ, ਜਿਵੇਂ ਹੁਣ ਸਾਰਾ ਕੁਝ ਡਾਵਾਂ ਡੋਲ ਸੀ, ਘੱਟੋ ਘੱਟ ਹੁਣ ਇੱਕ ਪਾਸਾ ਤਾਂ ਹੋ ਗਿਆ ਸਮਝ ਲਓ।
ਹਾਂਜੀ, ਏਕਤਾ ਕਰ ਲੈਣ, ਆਪਣੇ ਏਜੰਡਿਆਂ ਨੂੰ ਪੰਜਾਬ ਪੱਖੀ ਪੰਥ ਪੱਖੀ ਸੈੱਟ ਕਰਨ ਨਵੇਂ ਸਿਰੇ ਤੋਂ। ਪਰ ਗੱਲ ਤੇ ਇਹ ਹੈ ਨਾ ਕਿ ਦੇਖੋ ਜਿਵੇਂ ਹੁਣ ਇਹਨਾਂ ਦੇ ਆਲੇ ਦੁਆਲੇ, ਮੈਂ ਮਾਫ ਕਰਨਾ ਕੋਈ ਹੱਕ ਨਹੀਂ ਰੱਖਦਾ ਕਿਸੇ ਨੂੰ ਸਲਾਹ ਦੇਵਾਂ, ਅਕਾਲੀ ਪਾਰਟੀ ਹੈਗੀ ਹੈ ਪੇਂਡੂ ਪਾਰਟੀ, ਠੀਕ ਹੈ ਜੀ, ਸਿੱਖਾਂ ਦੀ ਪਾਰਟੀ, ਉਹਦੇ 'ਚ ਵੀ ਜੱਟ ਡੋਮੀਨੈਂਸ ਵਾਲੀ ਪਾਰਟੀ ਆ, ਠੀਕ ਹੈ।
ਜੀ। ਹੂੰ। ਜੀ ਜੀ। ਹੂੰ।
ਹਾਲਾਂਕਿ ਸਿੱਖੀਜ਼ਮ ਦੇ ਵਿੱਚ ਇਹ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ, ਪਰ ਇਹ ਹਕੀਕਤ ਆ।
ਜੀ।
ਹੁਣ ਗੱਲ ਇਹ ਆ ਕਿ ਜਦ ਤੁਸੀਂ ਥਿੰਕ ਟੈਂਕ ਦੇ ਵਿੱਚ ਜਾਂ ਆਪਣੇ ਆਲੇ ਦੁਆਲੇ ਜਿਵੇਂ ਮੀਡੀਆ ਨਾਲ ਜੁੜੇ ਜਾਂ I T ਨਾਲ ਜੁੜੇ, ਜੋ ਅੱਜ ਬੜੇ ਫੈਸਲੇ ਹੁੰਦੇ ਨੇ, ਤਾਂ ਬਾਈ ਤੁਸੀਂ ਉਹਦੇ ਵਾਸਤੇ ਜਿਹੜੀ ਟੀਮ ਰੱਖ ਰਹੇ ਹੋ ਉਹਨਾਂ ਨੂੰ ਤੇ ਕਈਆਂ ਨੂੰ ਪਿੰਡਾਂ ਦਾ ਪਤਾ ਹੀ ਨਹੀਂ ਹੈ,
ਹੂੰ। ਹੂੰ। ਬਿਲਕੁਲ।
ਸਮਝਦੇ ਹੋ ਨਾ, ਪੇਂਡੂ ਲੋਕ ਸੋਚਦੇ ਕਿਸ ਤਰ੍ਹਾਂ, ਤੁਹਾਨੂੰ ਉਸ ਪੱਧਰ ਤੇ ਜਾਣਾ ਪਵੇਗਾ, ਜ਼ਮੀਨੀ ਪੱਧਰ ਤੇ ਜਾਣਾ।
ਜੀ ਜੀ ਜੀ। ਜ਼ਮੀਨੀ ਪੱਧਰ ਤੇ ਉਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਖੈਰ ਮਿੰਟੂ ਜੀ, ਸਮਾਂ ਚੱਲ ਰਿਹਾ ਆਪਣੇ, ਭੱਜ ਰਿਹਾ ਸਮਾਂ, ਤੇ ਆਪਾਂ ਖਬਰ ਵੱਲ ਨੂੰ ਚੱਲੀਏ। ਅ, ਕਿਸਾਨ ਵੀਰ ਵਾਲਾ ਮੈਂ ਤੁਹਾਡੇ ਤੋਂ ਪੁੱਛ ਰਿਹਾ ਸੀਗਾ, ਉਹਨਾਂ ਨੇ ਕੀ ਰੋਡ ਮੈਪ ਤਿਆਰ ਕੀਤਾ ਜੀ?
ਹਾਂਜੀ, ਦੇਖੋ ਗੱਲ ਇਹ ਆ ਕਿ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਅਸੀਂ ਮਰਜੀਵੜਿਆਂ ਦੀ ਅਗਵਾਈ ਦੇ ਵਿੱਚ ਜਾਵਾਂਗੇ, ਜਿੱਥੇ ਰਾਤ ਪੈ ਜਾਊਗੀ ਜੱਥਾ ਸੜਕ ਦੇ ਕਿਨਾਰੇ ਉੱਥੇ ਪੜਾਅ ਕਰ ਲਊਗਾ, ਕਿਸਾਨਾਂ ਦਾ ਇਹ ਕਹਿਣਾ।
ਜੀ। ਹੂੰ। ਜੀ।
ਤੇ ਅਸੀਂ ਇਸ ਤਰ੍ਹਾਂ ਦਿੱਲੀ ਵੱਲ ਵਧਦੇ ਤੁਰੇ ਚੱਲਾਂਗੇ, ਵਧਦੇ ਤੁਰੇ ਚੱਲਾਂਗੇ।
ਹੂੰ।
ਯਾਨੀ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜਿਹੜਾ ਮਰਨ ਵਰਤ ਹਿਰਾਸਤ ਚੋਂ ਸਟਾਰਟ ਹੋਇਆ, ਉਹ ਇੱਥੇ ਬਾਰਡਰ ਤੇ ਜਾਰੀ ਰਹੂਗਾ।
ਜੀ। ਜੀ।
ਦੂਜੇ ਪਾਸੇ ਛੇ ਤਰੀਕ ਨੂੰ ਇੱਥੋਂ ਜਥਿਆਂ ਦੀ ਰਵਾਨਗੀ ਜਿਹੜੀ ਆ ਉਹ ਹੋਣੀ ਸਟਾਰਟ ਹੋ ਜਾਏਗੀ।
ਹੂੰ। ਜੀ ਜੀ ਜੀ।
ਗੱਲ ਇਹ ਆ ਕਿ ਮਨਜੀਤ ਸੁਖਮ ਜੀ, ਮੈਂ ਹੁਣੇ ਇੱਕ ਖਬਰ ਪੜ੍ਹ ਰਿਹਾ ਸੀਗਾ ਹਰਿਆਣੇ ਵੱਲੋਂ ਕਿ ਹਰਿਆਣੇ ਦੇ ਵਿੱਚ ਹਲਚਲ ਹੈ ਇਸ ਗੱਲ ਨੂੰ ਲੈ ਕੇ।
ਜੀ ਹੂੰ
ਪਹਿਲਾਂ ਤੇ ਕੁਝ ਭਾਜਪਾ ਵਾਲੇ ਜਾਂ ਹੋਰ ਵੀਰ ਜਿਹੜੇ ਸੀ ਕਿਸਾਨ ਪੱਖੀ ਹੋਣ ਦਾ ਬੜਾ ਦਾਅਵਾ ਦਮਗਜ਼ਾ ਮਾਰ ਰਹੇ ਸੀ।
ਹੂੰ ਸੈਣੀ ਸਾਹਿਬ ਥੋੜੇ ਅੱਜ ਵਿਰੁੱਧ ਜੇ ਉਹਨਾਂ ਦੇ ਸ਼ਬਦ ਜਿਹੜੇ।
ਜੀ ਬਿਲਕੁਲ। ਹੁਣ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਤੇ ਇਹਨਾਂ ਨੂੰ ਪਰਮਿਸ਼ਨ ਵਿਖਾਉਣੀ ਪਊਗੀ, ਮਤਲਬ ਪਰਮਿਸ਼ਨ ਦਾ ਜੇ ਆਪਾਂ ਅਰਥ ਕੱਢੀਏ ਕਿ ਦਿੱਲੀ ਦੇ ਵਿੱਚ ਕਿਸ ਜਗ੍ਹਾ ਤੇ ਤੁਹਾਨੂੰ ਪਰਮਿਸ਼ਨ ਮਿਲੀ ਆ ਧਰਨਾ ਮੁਜ਼ਾਹਰਾ ਕਰਨ ਦੀ, ਉਹ ਦਿਖਾਓ।
ਹੂੰ। ਜੀ ਹੂੰ। ਜੀ।
ਸੈਕੰਡ ਇਹ ਆ ਕਿ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਦੇਣਾ ਪਊਗਾ ਕਿ ਭਾਈ ਅਸੀਂ ਜਿੱਥੇ ਵੀ ਰਾਤ ਕੱਟਾਂਗੇ ਜਾਂ ਜਿੱਥੇ ਵੀ ਬੈਠਾਂਗੇ ਉੱਥੇ ਪੱਕਾ ਮੋਰਚਾ ਨਹੀਂ ਲਾਵਾਂਗੇ।
ਜੀ ਜੀ। ਹੂੰ।
ਤਾਂ ਇਹਦਾ ਮਤਲਬ ਇਹ ਆ ਕਿ ਹਰਿਆਣਾ ਸ਼ਰਤਾਂ ਰੱਖ ਰਿਹਾ ਤੇ ਤੁਹਾਨੂੰ ਪਤਾ ਸ਼ਰਤਾਂ ਜਿੱਥੇ ਇਸ ਤਰ੍ਹਾਂ ਦੀਆਂ ਰੱਖੀਆਂ ਜਾਂਦੀਆਂ ਉੱਥੇ ਸਹਿਮਤੀ ਦੀ ਜਿਹੜੀ ਉਮੀਦ ਹੁੰਦੀ ਆ, ਸਹਿਮਤੀ ਦਾ ਇਮਕਾਨ ਹੁੰਦਾ, ਉਹ ਘੱਟ ਹੋ ਜਾਂਦਾ।
ਜੀ। ਜੀ ਜੀ। ਘੱਟ ਹੋ ਜਾਂਦਾ, ਬਿਲਕੁਲ।
ਹੁਣ ਸਰਵਣ ਸਿੰਘ ਪੰਧੇਰ ਕਹਿੰਦਾ ਕਿ ਦੇਖੋ ਯਾਰ ਇਹ ਮੁੱਕਰ ਰਹੇ ਨੇ,
ਹੂੰ।
ਦੂਜੇ ਪਾਸੇ ਉਹ ਕਹਿੰਦੇ ਆ ਕਿ ਨਹੀਂ ਜੀ ਇਹ ਚੀਜ਼ਾਂ ਜ਼ਰੂਰੀ ਨੇ।
ਜੀ।
ਹਾਲੇ ਇਹ ਵੀ ਵੇਖਣਾ ਪਊਗਾ ਨਾ ਕਿ ਹਰਿਆਣਾ ਕਿਸ ਤਰ੍ਹਾਂ ਸਹਿਮਤ ਹੁੰਦਾ ਹੈ, ਜਾਂ ਉਹ ਕਹਿੰਦਾ ਕਿ ਬਾਈ ਸ਼ਰਤਾਂ ਜਿਹੜੀਆਂ ਨੇ ਉਹ ਤੁਹਾਨੂੰ ਮੰਨਣੀਆਂ ਪੈਣੀਆਂ।
ਜੀ ਜੀ।
ਇਹ ਵੀ ਤਾਂ ਇੱਕ ਰੇੜਕੇ ਦਾ ਕਾਰਨ ਬਣ ਗਿਆ ਨਾ।
ਬਿਲਕੁਲ, ਜੇ ਮੰਨ ਲਓ ਪਹਿਲਾਂ ਹੀ ਸਭ ਕੁਝ ਤੈਅ ਹੈ, ਨਿਯਮ ਤੈਅ ਹੈ, ਸ਼ਰਤਾਂ ਤੈਅ ਹੈ, ਤੇ ਫਿਰ ਉਸ ਤਰੀਕੇ ਨਾਲ ਅੰਦੋਲਨ ਦੀ ਵੀ ਉਹ ਜੜ ਨਹੀਂ ਬਣਦੀ, ਉਹ ਵੀ ਉਹਨਾਂ ਕਮਜ਼ੋਰ ਰਹਿੰਦਾ ਉਸ ਤਰੀਕੇ ਨਾਲ।
ਜੀ ਜੀ
ਬਿਲਕੁਲ। ਬਾਦਲ ਪਰਿਵਾਰ ਨੂੰ ਲੈ ਕੇ ਕਈ ਸਾਰੇ ਕਮੈਂਟ ਮਿੰਟੂ ਜੀ ਆ ਰਹੇ ਨੇ, ਖੈਰ ਇਸ 'ਤੇ ਕਾਫੀ ਗੱਲਬਾਤ ਹੋ ਚੁੱਕੀ ਹੈ।
ਜੀ।